ਜੇਲ੍ਹਾਂ ਦੇ ਵਿੱਚ ਕੈਦੀਆਂ ਨੂੰ ਸੁਧਾਰਨ ਦੇ ਲਈ ਜੇਲ੍ਹ ਵਿਭਾਗ ਅਤੇ ਇੰਡੀਅਨ ਆਇਲ ਕੰਪਨੀ ਵੱਲੋਂ ਜੇਲ੍ਹਾਂ ਦੇ ਬਾਹਰ ਪੈਟਰੋਲ ਪੰਪ ਲਗਾਏ ਜਾ ਰਹੇ ਨੇ, ਜਿਸ ਨਾਲ ਜਿੱਥੇ ਕੈਦੀਆਂ ਦੇ ਵਿੱਚ ਸੁਧਾਰ ਆ ਰਿਹਾ ਹੈ, ਉੱਥੇ ਸਰਕਾਰ ਦੀ ਆਮਦਨੀ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਅੱਜ ਪੰਜਾਬ ਦੇ ਜੇਲ੍ਹ ਅਤੇ ਟਰਾਂਸਪੋਰਟ ਮੰਤਰੀ laljit singh bhullar ਵੱਲੋਂ ਮੈਕਸਿਮਮ ਸਿਕਿਉਰਿਟੀ ਜੇਲ੍ਹ ਦੇ ਬਾਹਰ ਨਵੇਂ ਪੈਟਰੋਲ ਪੰਪ ਦਾ ਉਦਘਾਟਨ ਕੀਤਾ ਗਿਆ। ਜੇਲ੍ਹ ਮੰਤਰੀ ਵੱਲੋਂ ਪਹਿਲਾਂ ਗੱਡੀ ਦੇ ਵਿੱਚ ਖੁਦ ਤੇਲ ਪਵਾ ਕੇ ਪੰਪ ਦਾ ਉਦਘਾਟਨ ਕੀਤਾ ਗਿਆ, ਜਿਨ੍ਹਾਂ ਦੇ ਨਾਲ nabha ਦੇ ਵਿਧਾਇਕ gurdev singh dev mann ਵੀ ਮੌਜੂਦ ਸਨ।
ਅੱਜ ਸਾਡੇ MLA ਸਾਹਿਬ ਸਰਦਾਰ gurdev singh dev mann ਜੀ, DGP ਜੇਲ੍ਹ ਅਰੁਣਪਾਲ ਜੀ ਤੇ ਨਾਲ ਸਾਡੇ ਸਾਥੀ ਅਫਸਰਾਂ ਦੇ ਨਾਲ ਅਸੀਂ ਇੱਥੇ nabha ਵਿਖੇ ਇੰਡੀਅਨ ਆਇਲ ਦੇ ਅਫਸਰਾਂ ਦੀ ਸਹਾਇਤਾ ਦੇ ਨਾਲ ਇੱਥੇ ਪੰਪ ਖੋਲ੍ਹਿਆ। ਨਾਲ ਸਬ ਜੇਲ੍ਹ ਫਾਜ਼ਿਲਕਾ ਦੇ ਵਿੱਚ ਵੀ ਅੱਜ ਹੀ ਪੈਟਰੋਲ ਪੰਪ ਦੀ ਸ਼ੁਰੂਆਤ ਕੀਤੀ ਗਈ ਆ। ਇਹਦੇ ਤੋਂ ਪਹਿਲਾਂ 6 ਜੇਲ੍ਹਾਂ ਦੇ ਵਿੱਚ ਅੱਗੇ ਵੀ ਪੈਟਰੋਲ ਪੰਪ ਚੱਲਦੇ ਆ ਤੇ ਇਹਨਾਂ ਜੇਲ੍ਹਾਂ ਜਿਹੜੀਆਂ ਅੱਜ ਹੁਣ ਇੱਥੋਂ ਪੈਟਰੋਲ ਪੰਪ ਇਹ ਚਾਲੂ ਹੋਣਾ, ਹਰ ਜੇਲ੍ਹ ਤੋਂ ਘੱਟ ਤੋਂ ਘੱਟ 5 ਲੱਖ ਦਾ ਇਨਕਮ ਸੋਰਸ ਜਿਹੜੀ ਆਮਦਨ ਹੋਣੀ ਆ। ਤੇ ਨਾਲ ਜਿਹੜੇ ਕੈਦੀ ਆ ਜਿਨ੍ਹਾਂ ਦਾ ਚੰਗਾ ਆਚਰਣ ਹੈ, ਜਿਹੜੇ ਕੈਦੀ ਛੁੱਟੀ ਤੋਂ ਆਪਦੇ ਘਰਾਂ ਤੋਂ ਹੋ ਕੇ ਵਾਪਸ ਚੰਗੇ ਆਚਰਣ ਨਾਲ ਵਾਪਸ ਆ ਜਾਂਦੇ ਆ, ਕੋਈ ਖਰਾਬੀ ਨਹੀਂ ਕਰਦੇ, ਉਹਨਾਂ ਨੂੰ ਇਹਨਾਂ ਪੈਟਰੋਲ ਪੰਪਾਂ 'ਤੇ ਕੰਮ ਕਰਨ ਦਾ ਮੌਕਾ ਦਿੱਤਾ ਜਾਂਦਾ। ਉਹ ਕੈਦੀ ਨਾਲੇ ਤੇ ਇੱਥੋਂ ਤਨਖਾਹ ਲੈਂਦੇ ਆ ਤੇ ਨਾਲ ਖੁੱਲ੍ਹੇ ਆਮ ਦੁਨੀਆਂਦਾਰੀ ਦੇ ਵਿੱਚ ਵਿਚਰ ਸਕਦੇ ਆ। ਤੇ ਇਹਨੂੰ ਵੇਖ ਕੇ ਜਿਹੜੇ ਦੂਜੇ ਕੈਦੀ ਆ ਜਿਹੜੇ ਗਲਤੀਆਂ ਕਰਦੇ ਆ, ਉਹਨਾਂ ਨੂੰ ਵੀ ਸੇਧ ਮਿਲਦੀ ਵੀ ਜੇ ਅਸੀਂ ਆਚਰਣ ਚੰਗਾ ਰੱਖੀਏ ਤੇ ਅਸੀਂ ਵੀ ਪੈਟਰੋਲ ਪੰਪਾਂ 'ਤੇ, ਬੇਕਰੀਆਂ 'ਤੇ ਜਾਂ ਕੋਈ ਕੱਪੜੇ ਸਿਊਣ 'ਤੇ ਜਾਂ ਕੋਈ ਫਰਨੀਚਰ ਦਾ ਕੰਮ ਕਰਨ 'ਤੇ ਅਸੀਂ ਕੰਮ ਕਰਕੇ ਪੈਸੇ ਕਮਾ ਸਕਦੇ ਹਾਂ ਤੇ ਨਾਲ ਸਾਡਾ ਵਧੀਆ ਟਾਈਮ ਪਾਸ ਹੋ ਸਕਦਾ। ਨਹੀਂ ਤੇ ਆਪਾਂ ਵੇਖਦੇ ਹਾਂ ਜੇਲ੍ਹ ਦੇ ਵਿੱਚ ਜਿਹੜੇ ਕੈਦੀ ਉਹਨਾਂ ਨੂੰ ਕੋਈ ਕੰਮ ਨਹੀਂ ਹੁੰਦਾ, ਨਾ ਤੇ ਉਹਨਾਂ ਨੂੰ ਦਿਨੇ ਨੀਂਦ ਆਉਂਦੀ ਆ, ਨਾ ਰਾਤ ਨੂੰ ਚੈਨ ਆਉਂਦਾ। ਸਾਰੀ ਸਾਰੀ ਰਾਤ ਉਹ ਫਿਰ ਛੱਤਾਂ ਨੂੰ ਵੇਖਦੇ ਰਹਿੰਦੇ ਆ ਤੇ ਫਿਰ ਪੁੱਠੇ ਪਾਸੇ ਹੀ ਧਿਆਨ ਜਾਂਦਾ ਉਹਨਾਂ ਲੋਕਾਂ ਦਾ। ਜੇ ਕੰਮ ਕਰਨ, ਸਾਰਾ ਦਿਨ ਕੰਮ ਕਰਨ ਤੇ ਰਾਤ ਨੂੰ ਸੁੱਖ ਦੀ ਨੀਂਦ ਸੌਣ। ਅਸਲ 'ਚ ਸਰਕਾਰ ਦਾ ਕੰਮ ਇਹ ਹੁੰਦਾ ਕਿ ਜਿਹੜੇ ਕੈਦੀ ਨੇ ਉਹ ਇਹਨਾਂ ਜੇਲ੍ਹਾਂ ਨਹੀਂ, ਮੈਂ ਕਹੂੰਗਾ ਸੁਧਾਰ ਘਰ, ਸੁਧਾਰ ਘਰਾਂ ਦੇ ਵਿੱਚ ਆ ਕੇ ਸੁਧਰ ਕੇ ਵਾਪਸ ਆਪਦੇ ਪਰਿਵਾਰਾਂ ਦੇ ਵਿੱਚ ਜਾ ਕੇ ਕਮਾਈ ਕਰਨ, ਆਪਦੇ ਬੱਚਿਆਂ ਨੂੰ ਪੜ੍ਹਾਉਣ, ਆਪਦੇ ਬੱਚਿਆਂ ਨੂੰ ਨੌਕਰੀਆਂ 'ਤੇ ਲਵਾਉਣ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮੇਨ ਸੋਚ ਹੀ ਇਹ ਆ ਕਿ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਤੇ ਜਿਹੜਾ ਇਹ ਉਪਰਾਲਾ ਹੋਇਆ ਵਾ, ਇਹ ਉਪਰਾਲਾ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਹੋਇਆ ਕਿ ਜਿਹੜੇ ਆ ਨਵੇਂ 2 ਪੈਟਰੋਲ ਪੰਪ ਹੋਰ, ਨਾਲੇ ਤੇ ਸ਼ਹਿਰ ਵਾਲਿਆਂ ਨੂੰ ਵਧੀਆ ਤੇਲ, ਸ਼ੁੱਧ ਤੇਲ, ਕਿਉਂਕਿ ਸਰਕਾਰੀ ਪੈਟਰੋਲ ਪੰਪ ਆ, ਇੱਥੋਂ ਅਸੀਂ ਉਧਾਰ ਨਹੀਂ ਦਿੰਦੇ ਕਿਸੇ ਦੁਕਾਨਦਾਰ ਨੂੰ ਜਾਂ ਕਿਸੇ ਕੰਪਨੀ ਨੂੰ, ਪਰ ਇੱਥੋਂ ਤੇਲ ਜਿਹੜਾ ਡੀਜ਼ਲ ਪੈਟਰੋਲ ਉਹ ਵੱਧ ਮਾਤਰਾ 'ਚ ਵਿਕਣਾ, ਕਿਉਂਕਿ ਇਹ ਸਰਕਾਰੀ ਪੈਟਰੋਲ ਪੰਪ ਆ। ਲੋਕਾਂ ਨੂੰ ਵੀ ਪਤਾ ਵੀ ਇੱਥੇ ਕੋਈ ਮਿਲਾਵਟ ਨਹੀਂ, ਕੋਈ ਇੱਥੇ ਮਿਣਤੀ ਘੱਟ ਨਹੀਂ ਮਿਲਣੀ, ਇੱਥੇ ਪੂਰਾ ਪੂਰਾ ਤੇਲ ਮਿਲਣਾ। ਤੇ ਲੋਕ ਇਹਨਾਂ ਪੈਟਰੋਲ ਪੰਪਾਂ ਦੀ ਜਿਹੜੀ ਮੇਨ ਸਹੂਲਤ ਆ ਉਹਨੂੰ ਮਾਣ ਕੇ ਖੁਸ਼ ਵੀ ਹੁੰਦੇ ਆ ਤੇ ਸਰਕਾਰ ਨੂੰ ਵੀ ਇੱਕ ਪੈਟਰੋਲ ਪੰਪ ਤੋਂ ਘੱਟ ਤੋਂ ਘੱਟ 5 ਲੱਖ ਰੁਪਈਆ ਇਨਕਮ ਸੋਰਸ ਹੁੰਦੀ, ਉਹ ਪੈਸੇ ਕੈਦੀਆਂ ਦੇ ਭਲੇ ਲਈ, ਜੇਲ੍ਹਾਂ ਦੀ ਇਮਾਰਤਾਂ ਦੀ ਦੇਖਭਾਲ ਕਰਨ ਲਈ ਤੇ ਹੋਰ ਕੰਮਾਂ ਲਈ ਉਹ ਪੈਸੇ ਵਰਤਦੇ।
ਆਲ ਓਵਰ ਪੰਜਾਬ 'ਚ ਕਿੰਨੇ ਕੁ ਖੋਲੇ ਜਾਣਗੇ ਜੀ?
ਆਲ ਓਵਰ ਪੰਜਾਬ 'ਚ ਅੱਗੇ 6 ਅੱਗੇ ਸੀ, ਦੋ ਇਹ ਖੁੱਲ ਗਏ ਆ, ਸਬ ਜੇਲ੍ਹ ਫਾਜ਼ਿਲਕਾ ਤੇ nabha jail, 8 ਹੋ ਗਏ ਆ। ਆਉਣ ਵਾਲੇ ਸਮੇਂ 'ਚ ਆਪਣੀਆਂ 26 ਦੇ ਕਰੀਬ ਜੇਲ੍ਹਾਂ ਨੇ, ਸਾਰੀਆਂ ਜੇਲ੍ਹਾਂ 'ਚ ਪੈਟਰੋਲ ਪੰਪ ਖੋਲ੍ਹੇ ਜਾਣਗੇ ਤਾਂ ਜੋ ਜਿਹੜੇ ਇਲਾਕੇ ਦੇ ਲੋਕ ਆ ਉਹਨਾਂ ਨੂੰ ਚੰਗੀ ਕੁਆਲਿਟੀ ਦਾ, ਵਧੀਆ ਕੁਆਲਿਟੀ ਦਾ ਤੇ ਪੂਰੀ ਮਿਣਤੀ ਦਾ ਤੇਲ ਮਿਲੇ ਤੇ ਨਾਲ ਜਿਹੜੇ ਸਾਡੇ ਚੰਗੇ ਆਚਰਣ ਵਾਲੇ ਕੈਦੀ ਉਹਨਾਂ ਨੂੰ ਕੰਮਕਾਰ ਮਿਲੇ, ਉਹ ਲੋਕਾਂ ਦੇ ਵਿੱਚ ਆਪ ਵਿਚਰ ਸਕਣ ਤੇ ਗਾਂਹ ਸੁਧਰ ਕੇ ਆਪਦੇ ਪਰਿਵਾਰਾਂ ਦੇ ਵਿੱਚ ਮੁੱਖ ਧਾਰਾ ਦੇ ਵਿੱਚ ਆ ਕੇ ਸਰਕਾਰ ਦੀ ਆਪਦੇ ਪਰਿਵਾਰਾਂ ਦੇ ਵਿੱਚ ਰਹਿਣ।
सबसे पहले तो मैं आप सबको बहुत बहुत धन्यवाद देता हूँ। ये पंजाब प्रिजन डेवलपमेंट बोर्ड के साथ इंडियन ऑयल का आठवां पेट्रोल पंप है जिसका उद्घाटन हो रहा है। सितंबर 2022 में पहला पेट्रोल पंप हम लोगों ने रोपड़ में स्टार्ट किया था और बहुत खुशी की बात यह है कि ये सरकार के द्वारा संचालित पंप है। एक नॉर्मल पेट्रोल पंप जो प्रॉफिट ओरिएंटेड होता है, उसका इससे कोई लेना देना नहीं है। जो भी आमदनी हो रहा है वो प्रिजन इनमेट्स के वेलफेयर के लिए, सोसाइटी के वेलफेयर के लिए जा रहा है। इसको लोगों ने बहुत अच्छे से अडॉप्ट किया है और मैं ये जो पिछले 6-7 पंप हम लोगों ने कमीशन किए, जिसकी बिक्री चल रही है, जहाँ से बेच रहे हैं पेट्रोल हम, वहाँ पे ये देखा गया है कि नॉर्मल पेट्रोल पंप अगर 100 किलो लीटर, 1 लाख लीटर महीना बेचता है, तो उसी के साथ में लगा हुआ जेल का पेट्रोल पंप कम से कम 1.5 लाख लीटर महीना बेचता है। ये इसका रेपुटेशन है, ये इसकी उपलब्धि है, सबसे पहली बात। दूसरी बात, हम लोगों ने एक पेट्रोल पंप पे कम से कम 1 से 1.5 करोड़ रुपया के आसपास लगाने में और बनाने में खर्च किया है और इससे जो आमदनी होती है महीने की एवरेज, किसी पेट्रोल पंप में ज़्यादा, जैसे हमारा जो पटियाला जेल का पेट्रोल पंप साइट है उसका सबसे ज़्यादा सेल है और वहाँ सबसे ज़्यादा आमदनी है, तो एवरेज अगर लेंगे तो 4.5 से 5 लाख रुपया महीना एक पेट्रोल पंप से आमदनी होगी। और ये आठवां पंप है, उस हिसाब से समझिए 35 से 40 लाख रुपया महीना का सरकार के लिए ये इनकम का सोर्स बनेगा। और ऐसा 3 पेट्रोल पंप हमारा और है जिस पे काम चल रहा है और हम उम्मीद करते हैं कि अगले 6 महीने में उसको भी हम शुरू कर पाएंगे।